ਇੱਕ ਬੰਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰਾਂ ਜਿਹੜੀਆਂ ਵਾ ਜੀ, ਬੜੇ ਬੜੇ ਉੱਚੇ ਦਾਅਵੇ ਕਰਦੀਆਂ ਨੇ ਕਿ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਵੱਧ ਤੋਂ ਵੱਧ ਪੌਦੇ ਲਗਾਓ ਔਰ ਵਾਤਾਵਰਨ ਨੂੰ ਹਰਿਆ ਭਰਿਆ ਬਣਾਓ। ਔਰ ਅੱਜ ਤੁਹਾਨੂੰ ਅਸੀਂ ਗੁਰਦਾਸਪੁਰ ਦੇ ਫਿਸ਼ ਪਾਰਕ ਦੇ ਹਾਲਾਤ ਦਿਖਾਉਂਦੇ ਹਾਂ ਵੀ ਗੁਰਦਾਸਪੁਰ ਦੇ ਫਿਸ਼ ਪਾਰਕ ਵਿੱਚ ਜਿਹੜੇ ਪੌਦੇ ਲਗਾਏ ਗਏ ਨੇ, ਕੀਮਤੀ ਪੌਦੇ ਲਗਾਏ ਗਏ ਨੇ, ਪਰ ਇਹਨਾਂ ਪੌਦਿਆਂ ਦੇ ਹਾਲਾਤ ਦੇਖੋ ਤੁਸੀਂ, ਬਿਨਾਂ ਪਾਣੀ ਤੋਂ, ਇਹਨਾਂ ਨੂੰ ਪਾਣੀ ਨਾ ਮਿਲਣ ਕਰਕੇ ਜਿਹੜਾ ਵਾ ਜੀ, ਇਹ ਕੀਮਤੀ ਪੌਦੇ ਜਿਹੜੇ ਆ, ਤੁਸੀਂ ਦੇਖੋ ਸੁੱਕ ਗਏ ਨੇ ਔਰ ਤਕਰੀਬਨ ਜਿਹੜੇ ਆ ਸੜ ਵੀ ਗਏ ਆ, ਸੁੱਕ ਵੀ ਗਏ ਆ ਜੀ। ਔਰ ਵਜ੍ਹਾ ਕੀ ਆ? ਵਜ੍ਹਾ ਇੱਕੋ ਇੱਕ ਆ ਕਿ ਇਹਨਾਂ ਨੂੰ ਪ੍ਰੋਪਰ ਪਾਣੀ ਨਹੀਂ ਮਿਲਿਆ, ਇਹਨਾਂ ਦੀ ਦੇਖ ਰੇਖ ਨਹੀਂ ਹੋਈ। ਜੇਕਰ ਇਹਨਾਂ ਦੀ ਦੇਖ ਰੇਖ ਹੁੰਦੀ ਤਾਂ ਇਹਨਾਂ ਨੇ ਪਾਰਕ ਦੀ ਸੁੰਦਰਤਾ ਨੂੰ ਜਿਹੜਾ ਵਾ ਚਾਰ ਚੰਨ ਲਗਾ ਦੇਣੇ ਸੀ, ਕਿਉਂਕਿ ਜਦੋਂ ਇਹ ਪਾਰਕ ਬਣਾਈ ਸੀ ਔਰ ਇਹ ਪੌਦੇ ਦੋਨੋਂ ਬੰਨੇ ਲਗਾਏ ਸੀ, ਇਹ ਐਂਟਰੈਂਸ ਬਣਾਈ ਸੀ, ਇਹ ਪਾਰਕ ਦੇ ਵਿੱਚ ਅੰਦਰ ਜਾਣ ਵਾਸਤੇ ਐਂਟਰੈਂਸ ਸੀ ਔਰ ਐਂਟਰੈਂਸ ਦੇ ਨਾਲ ਹੀ ਜਿਹੜੇ ਦੋਨੋਂ ਸਾਈਡਾਂ ਦੇ ਪੌਦੇ ਲਗਾਏ ਗਏ ਸੀ, ਛੇ ਇਸ ਸਾਈਡ ਤੇ, ਛੇ ਉਸ ਸਾਈਡ ਤੇ। ਸੋ ਤੁਸੀਂ ਦੇਖੋ ਵੀ ਤਕਰੀਬਨ ਸਾਰੇ ਹੀ ਜਿਹੜੇ ਸੁੱਕ ਗਏ ਨੇ, ਸੜ ਗਏ ਨੇ। ਸੋ ਹਾਲਾਤ ਦੇਖ ਲਓ ਤੁਸੀਂ ਕੀ ਬਣ ਗਏ ਨੇ ਜੀ। ਪਾਣੀ ਨਾ ਮਿਲਣ ਕਰਕੇ ਜਿਹੜਾ ਵਾ ਜੀ ਇਹ ਹਾਲਾਤ ਨੇ ਅੱਜ। ਇਹ ਵੀ ਸੁੱਕ ਗਿਆ ਜੀ, ਇਹ ਥੋੜ੍ਹਾ ਬਹੁਤਾ ਹਰਿਆ ਵਾ, ਇਹਨੇ ਵੀ ਸੁੱਕ ਜਾਣਾ। ਉਹਦੇ ਨਾਲ ਜਿਹੜੇ ਆ ਜੀ ਉਹਨਾਂ ਦੇ ਹਾਲਾਤ ਇੱਦਾਂ ਹੀ ਆ ਜੀ। ਸੋ ਹਾਲਾਤ ਜਿਹੜੇ ਬਹੁਤ ਮਾੜੇ ਨੇ ਪਾਰਕ ਦੇ ਹੁੰਦੇ ਜਾ ਰਹੇ ਜੀ। ਸੋ ਜਦ ਕਿ ਇਸ ਪਾਰਕ ਵਿੱਚ ਜਿਹੜਾ ਵਾ ਜੀ ਪ੍ਰਸ਼ਾਸਨ ਨੇ ਬੇਸ਼ੁਮਾਰ ਕੀਮਤੀ ਜਿਹੜੇ ਬੂਟੇ ਚ ਲਗਾਏ ਸੀ, ਇੱਕ ਤੋਂ ਇੱਕ ਕੀਮਤੀ ਬੂਟਾ ਲਗਾਇਆ ਸੀ, ਪਰ ਤਕਰੀਬਨ ਜਿਹੜੇ ਉਹ ਉਹਨਾਂ ਦੇ ਨੁਕਸਾਨ ਹੁੰਦੇ ਜਾ ਰਹੇ ਨੇ, ਸੜਦੇ ਜਾ ਰਹੇ ਨੇ। ਸੋ ਭਾਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਭਾਜੀ, ਇੱਕ ਬੰਨੇ ਪ੍ਰਸ਼ਾਸਨ ਜਿਹੜਾ ਬੜੇ ਬੜੇ ਉੱਚੇ ਦਾਅਵੇ ਕਰਦਾ ਵਾ ਕਿ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਲਈ ਵੱਧ ਤੋਂ ਵੱਧ ਪੌਦੇ ਲਗਾਓ, ਦੂਸਰੇ ਬੰਨੇ ਤੇ ਅਸੀਂ ਦੇਖ ਰਹੇ ਹਾਂ ਕਿ ਬਿਨਾਂ ਪਾਣੀ ਨਾ ਮਿਲਣ ਕਰਕੇ ਪੌਦੇ ਸੜ ਗਏ ਜੀ।
ਮਹਿੰਗੇ ਤੋਂ ਮਹਿੰਗੇ ਬੂਟੇ ਸੜ ਗਏ ਆ, ਜਿਹੜੇ ਕਿ ਬੜੇ 2 ਸਾਲ ਪਹਿਲੇ ਲਵਾਏ ਗਏ ਸੀ, ਬੜੇ ਚਾਵਾਂ ਨਾਲ ਲਵਾਏ ਗਏ ਸੀ। ਔਰ ਪਾਣੀ ਨਾ ਦੇਣ ਕਰਕੇ ਫਿਰ ਵੀ ਇੱਥੇ ਲੋਕੀ ਪਾਣੀ ਦੇਣ ਨੂੰ ਤਿਆਰ ਬੈਠੇ ਸੀ, ਪਰ ਕਨੈਕਸ਼ਨ ਦਾ ਉਹਦਾ ਨਹੀਂ ਮਿਲਦਾ ਹੁੰਦਾ, ਚਾਬੀ ਨਹੀਂ ਮਿਲਦੀ ਹੁੰਦੀ ਕਿ ਉਹ ਪਾਈਪਾਂ ਲਾ ਕੇ ਤੇ ਇੱਥੇ ਬੂਟੇ ਬਚਾ ਲੈਂਦੇ। ਫਿਰ ਵੀ ਉਹਨਾਂ ਦੀ ਬਹੁਤ ਹਿੰਮਤ ਹੈ ਕਿ ਜਿਨ੍ਹਾਂ ਨੇ ਮੈਕਸੀਮਮ ਬੂਟੇ ਬਚਾ ਲਏ ਆ, ਪਰ ਇਹ ਬੂਟੇ ਨਹੀਂ ਬਚ ਸਕੇ ਔਰ ਮੈਕਸੀਮਮ ਮਹਿੰਗੇ ਬੂਟੇ ਆ।
ਬਹੁਤ ਜ਼ਿਆਦਾ ਕੀਮਤੀ ਮੈਂ ਦੇਖ ਰਿਹਾ ਭਾਜੀ।
ਇਹ ਹਾਲਤ ਹੈ ਇਸ ਵੇਲੇ ਇਸ ਪਾਰਕ ਦੀ ਵੀ ਨਾ ਇੱਥੇ ਪ੍ਰੋਪਰਲੀ ਸਫਾਈ ਹੈ।
ਬੇਸ਼ੁਮਾਰ ਗੰਦਗੀ ਹੈ ਜੀ।
ਨਾ ਪ੍ਰੋਪਰਲੀ ਇੱਥੇ ਲਾਈਟਾਂ ਨੇ। ਸ਼ਾਮ ਨੂੰ ਜੇ ਕਿਸੇ ਨੇ ਹਨੇਰੇ ਦੇ ਵਿੱਚ ਇੱਥੇ ਸੈਰ ਕਰਨੀ ਤੇ ਕੋਈ ਪ੍ਰਬੰਧ ਨਹੀਂ ਲਾਈਟ ਦਾ। ਇੱਧਰਲਾ ਪਾਸੇ ਹੈ, ਪਰ ਪਿਛਲੇ ਪਾਸੇ ਤਾਂ ਬਿਲਕੁਲ ਹੀ ਹੈ ਨਹੀਂ। ਉਹ ਮੇਨ ਸੈਂਟਰ ਦੇ ਵਿੱਚ ਜਿਹੜੀਆਂ ਵੱਡੀਆਂ ਲਾਈਟਾਂ ਲੱਗੀਆਂ ਗਈਆਂ, ਉਹ ਬਿਲਕੁਲ ਬੰਦ ਨੇ। ਤੇ ਈਵਨ ਕਿ ਰੋਡ ਦੇ ਉੱਤੇ ਵੀ ਜਿਹੜੇ ਲਾਈਟਾਂ ਬੰਦ ਨੇ, ਕੋਈ ਲਾਈਟ ਨਹੀਂ ਚੱਲਦੀ।
ਪਰ ਇਹਨੂੰ ਨਹੀਂ, ਇਹਨੂੰ ਤੇ ਵੀਆਈਪੀ ਪਾਰਕ ਕਿਹਾ ਜਾਂਦਾ ਸੀ ਭਾਜੀ ਗੁਰਦਾਸਪੁਰ ਦਾ।
ਟੋਟਲ ਨੈਗਲੀਜੈਂਸ ਹੈ।
ਬਿਲਕੁਲ, ਬਿਲਕੁਲ ਜੀ।
ਹਾਲਾਤ ਬੜੇ ਮਾੜੇ ਨੇ।
ਹਾਲਾਤ ਬਹੁਤ ਮਾੜੇ ਆ ਜੀ ਇਹਦੇ, ਬਿਲਕੁਲ ਹਾਲਾਤ ਮਾੜੇ ਆ। ਅਸੀਂ ਤੇ ਰੋਜ਼ ਦੇਖਦੇ, ਕਈ ਵਾਰੀ ਇਹ ਕਹਿੰਦੇ ਆ ਕਿ ਆਹ ਜਿਹੜਾ ਪਾਣੀ ਦਿੱਤਾ ਜਾਂਦਾ ਤੇ ਕੋਸ਼ਿਸ਼ ਵੀ ਕੀਤੀ ਹੈ।
ਇਹ ਜਿਹੜੇ ਬਚੇ ਆ, ਵੀ ਉਹਨਾਂ ਨੇ ਪਾਈਪਾਂ ਨਾਲ ਪਾਣੀ ਦੇ ਲਿਆ।
ਬਚ ਜਾਣੇ ਇਹ ਦਿੱਤਾ ਗਿਆ ਤਾਂ ਉਹ
ਕਮੇਟੀ ਵਾਲਾ ਕੋਈ ਇਹਦੇ ਵਿੱਚ ਕੋਈ ਨਹੀਂ ਉਹ ਹੈਗਾ ਜੀ, ਕਮੇਟੀ ਦਾ ਕੋਈ ਯੋਗਦਾਨ ਨਹੀਂ ਹੈਗਾ।
ਕਮੇਟੀ ਜੇਕਰ ਸਮੇਂ ਸਿਰ ਇਹਨੂੰ ਸੰਭਾਲਦੀ ਤੇ ਭਾਜੀ ਅੱਜ ਬਹੁਤ ਸੋਹਣੇ ਲੱਗਣੇ ਸੀ, ਹਨਾ?
ਬਿਲਕੁਲ, ਬਿਲਕੁਲ, ਇਹ ਮਹਿੰਗੇ ਬੂਟੇ ਸੀ, ਇਹ ਪਾਹਲਾ ਸਾਹਿਬ ਨੇ ਬੜੇ ਉਹਦੇ ਨਾਲ ਲਵਾਏ।
ਪਾਰਕ ਦੀ ਸੁੰਦਰਤਾ ਨੂੰ ਚਾਰ ਚੰਨ ਲਾਉਂਦੇ ਸੀ।
ਲਾਉਂਦੇ ਪਏ ਸੀ, ਬਿਲਕੁਲ ਲਾਉਂਦੇ ਪਏ ਸੀ।
ਹਾਲਾਤ ਫਿਰ ਭਾਜੀ ਮਾੜੇ ਹੋ ਗਏ ਆ ਇਹ ਤੇ।
ਮਾੜੇ ਜੀ, ਬਾਥਰੂਮ ਦਾ ਬੜਾ ਮਾੜਾ ਹਾਲ ਆ, ਲੋਕੀ ਉਧਰੋਂ ਲੰਘ ਨਹੀਂ ਸਕਦੇ।
ਬਹੁਤ ਮਾੜੇ ਹੋ ਗਏ। ਸਫਾਈ ਹੈ ਨਹੀਂ।
ਬੜੀ ਬੜੀ ਬੋ ਆਉਂਦੀ, ਬਦਬੂ ਆਉਂਦੀ ਹੈ ਬੜੀ ਬੜੀ।
ਹਾਂਜੀ।
ਉਹ ਤੇ ਪ੍ਰੋਪਰ ਸਫਾਈ ਨਹੀਂ ਉੱਥੇ, ਲੈਟਰਿਨ ਬਾਥਰੂਮ ਬਣੇ ਸੀ।
ਦੇਖੋ, ਬਣਾਏ ਗਏ ਹੈ।
ਭਾਜੀ, ਕੀ ਵਜ੍ਹਾ ਹੈ ਜਦੋਂ ਲੱਖਾਂ ਕਰੋੜਾਂ ਰੁਪਇਆ ਲਾਇਆ ਪਾਰਕ ਤੇ, ਤੇ ਫਿਰ ਬੰਦੇ ਵੀ ਹੈ ਨਹੀਂ ਇਹਨਾਂ ਕੋਲ, ਬੰਦੇ ਤੇ ਰੱਖ ਲੈਂਦੇ ਕਮ ਸੇ ਕਮ।
ਮੇਨਟੇਨੈਂਸ ਦਾ ਕੋਈ ਖਿਆਲ ਨਹੀਂ, ਉਹ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ। ਲਾ ਦਿੰਦੇ, ਲਾ ਦਿੰਦੇ, ਠੀਕ ਹੋ ਗਿਆ, ਕੰਮ ਹੋ ਗਿਆ ਜੀ।
ਪਰ ਉਹ ਬਾਅਦ ਚੋਂ ਮੇਨਟੇਨੈਂਸ ਜਦੋਂ ਤੱਕ ਨਹੀਂ ਹੋਏਗੀ, ਫਿਰ ਤੱਕ ਨਹੀਂ ਟਿਕਦਾ ਹੁੰਦਾ ਕੁਝ ਵੀ।
ਬਿਲਕੁਲ, ਬਿਲਕੁਲ। ਚਲੋ, ਸ਼ੁਕਰੀਆ ਭਾਜੀ। ਓਕੇ। ਸੋ ਦੇਖੋ, ਹਾਲਾਤ ਦਿਖਾ ਰਹੇ ਤੁਹਾਨੂੰ ਕਿ ਪਾਰਕ ਦੇ ਇਹ ਹਾਲਾਤ ਨੇ। ਸੋ ਬਿਲਕੁਲ ਸਹੀ ਕਿਹਾ ਜੀ, ਸੀਨੀਅਰ ਸਿਟੀਜ਼ਨ ਨੇ, ਸ਼ਹਿਰ ਵਾਸੀ ਨੇ ਔਰ ਆਪਣੀ ਡਿਮਾਂਡ ਸਹੀ ਰੱਖ ਰਹੇ ਨੇ। ਇਹ ਹਾਲਾਤ ਨੇ ਪੌਦਿਆਂ ਦੇ ਔਰ ਵਜ੍ਹਾ ਇੱਕੋ ਇੱਕ ਕਿ ਪਾਣੀ ਨਾ ਮਿਲਣ ਕਰਕੇ। ਸੋ ਸਾਡੇ ਨਾਲ ਪੱਤਰਕਾਰ ਹਰੀਸ਼ ਕੱਕੜ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੱਕੜ ਜੀ, ਬਹੁਤ ਮਾੜੇ ਹਾਲਾਤ ਹੋ ਗਏ ਆ ਪਾਰਕ ਦੇ, ਸਾਰੇ ਪੌਦੇ ਸੜ ਗਏ ਆ, ਸਰਕਾਰਾਂ ਦੇ ਦਾਅਵੇ ਖੋਖਲੇ ਹੋ ਗਏ ਫਿਰ?
ਬਿਲਕੁਲ ਜੀ, ਸਰਕਾਰਾਂ ਇੱਕ ਪਾਸੇ ਕਹਿ ਰਹੀਆਂ ਨੇ ਕਿ ਪੌਦੇ ਲਗਾਓ, ਫ੍ਰੀ ਪੌਦੇ ਵੰਡ ਰਹੀਆਂ ਨੇ, ਸੈਮੀਨਾਰ ਲੱਗ ਰਹੇ ਨੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਪਰ ਜਿੱਥੇ ਸਰਕਾਰ ਨੂੰ ਜਾਂ ਸਰਕਾਰ ਦੇ ਮੁਲਾਜ਼ਮਾਂ ਨੂੰ ਖੁਦ ਕੰਮ ਕਰਨਾ ਪਏ, ਉੱਥੇ ਤੁਸੀਂ ਹਾਲਾਤ ਤੁਹਾਡੇ ਸਾਹਮਣੇ ਨੇ। ਇੱਥੇ ਤੇ ਸਿਰਫ ਤੁਸੀਂ 12 ਬੂਟੇ ਦੇਖ ਰਹੇ ਹੋ, ਪੂਰੇ ਪਾਰਕ 'ਚ ਜਦੋਂ ਤੁਸੀਂ ਝਾਤੀ ਮਾਰੋਗੇ ਤੇ ਕਈ ਅਨੇਕਾਂ ਬੂਟੇ ਆ ਜਿਹੜੇ ਸੜ ਚੁੱਕੇ ਨੇ। ਉਹਦੀ ਇੱਕੋ ਇੱਕ ਇਹ ਵਜ੍ਹਾ ਵਾ ਕਿ ਸਰਕਾਰ ਸਿਰਫ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੀ ਹੈ, ਪਰ ਆਪੇ ਜਾਗਰੂਕ ਨਹੀਂ ਹੁੰਦੀ। ਸੋ ਇਹ ਮਹਿੰਗੇ ਬੂਟੇ ਨੇ, ਇਹ ਵੀ ਨਹੀਂ ਹੈ ਕਿ ਇਹ ਕੋਈ ਮਤਲਬ ਦੂਸਰੇ ਦੇਸੀ ਬੂਟੇ ਨੇ, ਇਹ ਵਧੀਆ ਬੂਟੇ ਨੇ। ਪਾਰਕ ਦੀ ਸੁੰਦਰਤਾ ਨੂੰ ਜਿਹੜਾ ਬਣਾਉਣ ਵਾਸਤੇ ਇਹ ਬੂਟੇ ਲਗਾਏ ਗਏ ਸੀ। ਆਹ ਰਸਤਾ ਹੈਗਾ ਵਾ, ਰਸਤੇ 'ਚ ਹੀ ਕਾਫੀ ਜ਼ਿਆਦਾ ਗੰਦ ਪਿਆ ਹੋਇਆ।
ਮੈਂ ਤੁਹਾਡੀ ਗੱਲ ਟੋਕਦਾ ਪਿਆ, ਤਸਵੀਰਾਂ ਭਾਈ ਸਾਂਝੀਆਂ ਨਾਲ ਨਾਲ ਕਰਦੇ ਜਾਓ। ਹਾਂਜੀ, ਕੀ ਕਹਿ ਰਹੇ ਸੀ?
ਇਹ ਜਿਹੜਾ ਰਸਤਾ ਬਣਾਇਆ ਗਿਆ, ਰਸਤੇ 'ਚ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਜਿਹੜਾ ਵਾ ਸਫਾਈ ਨਾ ਹੋਣ ਕਰਕੇ ਗੰਦ ਪਿਆ ਹੋਇਆ ਵਾ, ਬੂਟੇ ਜਿਹੜੇ ਤਕਰੀਬਨ ਸੁੱਕ ਗਏ ਨੇ। ਪੂਰੇ ਪਾਰਕ ਵਿੱਚ ਹੀ ਲੋਕਾਂ ਦੀ ਇੱਕੋ ਇੱਕ ਡਿਮਾਂਡ ਆ ਕਿ ਇੱਥੇ ਛੋਟੇ ਬੱਚਿਆਂ ਨੇ ਜਾਂ ਸੀਨੀਅਰ ਸਿਟੀਜ਼ਨ ਨੇ ਆਉਣਾ ਹੁੰਦਾ ਵਾ ਤੇ ਕਮ ਸੇ ਕਮ ਇੱਥੋਂ ਦੀ ਘਾਹ ਜਿਹੜਾ ਵਾ ਉਹ ਵੱਢ ਦਿੱਤਾ ਜਾਏ, ਸਫਾਈ ਕਰਾਈ ਜਾਏ। ਤੇ ਜਿਹੜੇ ਬੂਟੇ ਆ, ਇੱਥੋਂ ਤੱਕ ਕਿ ਲੋਕਾਂ ਦਾ ਇਹ ਵੀ ਕਹਿਣਾ ਵਾ ਕਿ ਜੇ ਵਿਭਾਗ ਦਾ ਅਧਿਕਾਰੀ ਨਹੀਂ ਸਾਂਭ ਸੰਭਾਲ ਕਰ ਸਕਦਾ ਤੇ ਆਪਾਂ ਕਰਾਂਗੇ ਸਾਂਭ ਸੰਭਾਲ। ਪਰ ਅਸਲ ਵਿੱਚ ਲੋਕਾਂ ਨੂੰ ਸਮੱਸਿਆ ਵਾ ਕਿ ਉਹ ਪਾਣੀ ਕਿਸ ਤਰ੍ਹਾਂ ਦੇਣ।
ਪ੍ਰਬੰਧ ਹੀ ਹੈ ਨਹੀਂ।
ਪ੍ਰਬੰਧ ਹੀ ਹੈ ਨਹੀਂ, ਉਹ ਪਾਣੀ ਕਿਸ ਤਰ੍ਹਾਂ ਦੇਣ। ਸੋ ਇਹ ਜਿਹੜੀ ਸਰਕਾਰ ਦੀ ਬਹੁਤ ਜ਼ਿਆਦਾ ਵੱਡੀ ਜਿਹੜੀ ਆ ਉਹ ਲਾਪਰਵਾਹੀ, ਬਹੁਤ ਵੱਡੀ ਨਲਾਇਕੀ ਹੈ।
ਇੱਕ ਚੀਜ਼ ਹੋਰ ਮੈਂ ਦੇਖ ਰਿਹਾ ਵੀ ਸੱਜੇ ਬੰਨੇ ਡੀਸੀ ਸਾਹਿਬ ਦੀ ਕੋਠੀ ਹੈ, ਖੱਬੇ ਬੰਨੇ ਸੈਸ਼ਨ ਜੱਜ, ਸਾਹਮਣੇ ਸਿਵਲ ਸਰਜਨ, ਪੂਰਾ ਪ੍ਰਸ਼ਾਸਨ ਜਿਹੜਾ ਇੱਥੇ ਰਹਿ ਰਿਹਾ ਵਾ ਔਰ ਵਿੱਚ ਪਾਰਕ ਆ, ਪਰ ਹਾਲਾਤ ਫਿਰ ਉਹੀ ਨੇ।
ਹਾਲਾਤ ਤੇ ਨਹੀਂ ਸੁਧਰ ਸਕਦੇ। ਇਹ ਵੀਆਈਪੀ ਪਾਰਕ ਆ ਤਕਰੀਬਨ। ਚਲੋ, ਡੀਸੀ ਸਾਹਿਬ ਵੀ ਇੱਥੇ ਨਾਲ ਹੀ ਨੇ, ਸਿਵਲ ਸਰਜਨ ਦੀ ਕੋਠੀ ਨਾਲ ਆ, ਲਗਭਗ ਸਾਰਾ ਵੀਆਈਪੀ ਏਰੀਆ ਵਾ। ਉਸ ਤੋਂ ਇਲਾਵਾ ਲੋਕ ਵੀ ਇੱਥੋਂ ਦੇ ਬੜੇ ਸਿਆਣੇ ਤੇ ਸੁਲਝੇ ਹੋਏ ਲੋਕ ਨੇ।
ਪੜ੍ਹੇ ਲਿਖੇ ਲੋਕ।
ਹਾਂ, ਪੜ੍ਹੇ ਲਿਖੇ ਲੋਕ ਨੇ, ਜਿਹਦੇ ਕਰਕੇ ਇਹ ਪਾਰਕ ਜਿਹੜਾ ਵਾ ਲੋਕਾਂ ਦੀ ਡਿਮਾਂਡ ਸੀ ਤੇ ਇਹਨੂੰ ਬਣਾਇਆ ਗਿਆ, ਕਰੋੜਾਂ ਰੁਪਏ ਦੀ ਲਾਗਤ ਲਾਈ ਗਈ ਤੇ ਮਹਿੰਗਾ ਘਾਹ ਲਾਇਆ ਗਿਆ, ਮਹਿੰਗੇ ਤੋਂ ਮਹਿੰਗੇ ਬੂਟੇ ਲਾਏ ਗਏ, ਫਲਦਾਰ ਬੂਟੇ ਲਾਏ ਗਏ, ਪਰ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਨਹੀਂ ਕੀਤੀ ਗਈ। ਜਦੋਂ ਬੂਟੇ ਲਾਏ ਗਏ ਉਦੋਂ ਬੜੀਆਂ ਮਤਲਬ ਖਬਰਾਂ ਵੀ ਪਬਲਿਸ਼ ਹੋਈਆਂ, ਸਭ ਕੁਝ ਆ, ਪਰ ਇਹਦੀ ਸਾਂਭ ਸੰਭਾਲ ਵਿੱਚ ਪੂਰੀ ਤਰ੍ਹਾਂ ਪ੍ਰਸ਼ਾਸਨ ਜਿਹੜਾ ਵਾ ਫੇਲ ਸਾਬਿਤ ਹੋਇਆ ਵਾ।
ਬਿਲਕੁਲ, ਬਿਲਕੁਲ ਸਹੀ ਕਹਿ ਰਹੇ ਆ ਜੀ ਕੱਕੜ ਜੀ। ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਵਾ ਜੀ ਫੇਲ ਸਾਬਤ ਹੋਇਆ ਵਾ। ਇਸ ਪਾਰਕ ਦੀ ਜੇਕਰ ਦੇਖ ਰੇਖ ਹੁੰਦੀ ਤਾਂ ਅੱਜ ਇਹ ਪਾਰਕ ਬਚ ਸਕਦਾ ਸੀ, ਇਹ ਬੂਟੇ ਬਚ ਸਕਦੇ ਸੀ, ਪਰ ਕਿਤੇ ਨਾ ਕਿਤੇ ਜਿਹੜਾ ਦੇਖੋ ਜੀ ਲਾਪਰਵਾਹੀਆਂ ਦੀ ਭੇਂਟ ਚੜ੍ਹ ਗਿਆ ਵਾ ਇਹ ਪਾਰਕ। ਔਰ ਕਾਰਨ ਇੱਕੋ ਇੱਕ ਆ ਕਿ ਪ੍ਰਸ਼ਾਸਨ ਕੋਲ ਜਿਹੜਾ ਇੰਤਜ਼ਾਮ ਨਹੀਂ ਹੈਗੇ, ਜਿਹੜੇ ਕਮੇਟੀ ਘਰ ਕੋਲ ਬੰਦੇ ਹੀ ਹੈ ਨਹੀਂ ਆ, ਜਾਂ ਬੰਦੇ ਹੁੰਦੇ ਹੋਏ ਵੀ ਉਹ ਲਾਉਂਦੇ ਨਹੀਂ ਹੈਗੇ, ਜਾਂ ਕਿਤੇ ਹੋਰ ਲਗਾ ਦਿੱਤੇ ਜਾਂਦੇ ਨੇ। ਸੋ ਪ੍ਰਬੰਧ ਹੈ ਨਹੀਂ ਆ। ਔਰ ਚਾਰੋਂ ਬੰਨੇ ਦੇਖੋ ਬੂਟੇ ਜਿਹੜੇ ਸੜ ਗਏ ਆ ਜੀ। ਮੈਂ ਇੱਕ ਨਹੀਂ ਕਹਿ ਰਿਹਾ, ਛੇ ਬੂਟੇ ਤੁਹਾਨੂੰ ਮੈਂ ਅੱਠ ਬੂਟੇ ਇੱਥੇ ਦੱਸ ਰਿਹਾ ਵਾਂ ਜੀ। ਔਰ ਇਸ ਤੋਂ ਇਲਾਵਾ ਜਿਹੜੇ ਆ 8-10 ਬੂਟੇ ਇਹ ਆ, ਇਸ ਤੋਂ ਇਲਾਵਾ ਜਿਹੜੇ ਆਲੇ ਦੁਆਲੇ ਪਾਰਕ ਦੇ ਬੂਟੇ ਲੱਗੇ ਆ ਜੀ, ਉਹ ਵੀ ਜਿਹੜੇ ਆ ਲਗਭਗ ਜਿਹੜੇ ਕਾਫੀ ਹੱਦ ਤੱਕ ਸੜ ਗਏ ਆ ਜੀ।
ਉਹਦਾ ਇੱਕੋ ਇੱਕ ਕਾਰਨ ਆ ਵੀ ਪ੍ਰਸ਼ਾਸਨ ਦੀ ਲਾਪਰਵਾਹੀ। ਸੋ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਧਿਆਨ ਦੇਗਾ, ਇਹਨਾਂ ਬੂਟਿਆਂ ਨੂੰ ਪ੍ਰੋਪਰ ਤਰੀਕੇ ਨਾਲ ਪਾਣੀ ਦਿੱਤਾ ਜਾਏਗਾ ਤਾਂ ਜੋ ਇਹਨਾਂ ਨੂੰ ਅਸੀਂ ਬਚਾ ਸਕੀਏ ਜੀ, ਕਿਉਂਕਿ ਹਰਿਆ ਭਰਿਆ ਵਾਤਾਵਰਨ ਬਣਾਉਣ ਵਾਸਤੇ ਪ੍ਰਸ਼ਾਸਨ ਦਾ ਦਾਅਵੇ ਬੜੇ ਕਰਦਾ ਵਾ, ਪਰ ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਵਾ ਵੀ ਜੇਕਰ ਪ੍ਰਸ਼ਾਸਨ ਨਹੀਂ ਧਿਆਨ ਦਿੰਦਾ ਤਾਂ ਅਸੀਂ ਖੁਦ ਹੀ ਧਿਆਨ ਦੇ ਦਈਏ ਜੀ। ਸੋ ਉਮੀਦ ਕਰਾਂਗਾ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਦੇਗਾ ਔਰ ਪਹਿਲ ਦੇ ਆਧਾਰ ਤੇ ਸਮੱਸਿਆ ਦਾ ਹੱਲ ਕੀਤਾ ਜਾਏਗਾ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।